ਬਾਈ, ਬੰਦੇ ਹੀ ਕੌਮ ਬਣਾਉਂਦੇ ਆ ਤੇ ਉਸ ਜੀਨ ਪੂਲ 'ਚ ਜਿਹੜੇ ਤੁਰੇ ਆਉਂਦੇ ਬੰਦੇ ਆ, ਜਿਹੜੀਆਂ ਕੌਮਾਂ, ਇਹਨਾਂ ਦਾ ਆਪੋ ਆਪਣਾ ਪਿਛੋਕੜ, ਆਪੋ ਆਪਣਾ ਸੁਭਾਅ ਤੇ ਆਪੋ ਆਪਣੀਆਂ ਨਾ ਚੰਗੀਆਂ ਮਾੜੀਆਂ ਆਦਤਾਂ ਹੁੰਦੀਆਂ, ਜਿਨ੍ਹਾਂ ਨੂੰ ਬਦਲਣਾ ਬਿਲਕੁਲ ਵੀ ਪੋਸੀਬਲ ਨਹੀਂ ਹੁੰਦਾ। ਹੁਣ ਜਿਵੇਂ ਪਾਰਸੀ ਕੌਮ ਆ, ਇਹਦਾ ਇੱਕ ਆਪਣਾ ਵੱਖਰਾ ਸੁਭਾਅ। ਪਾਰਸੀ ਨਾ ਕਿਸੇ ਵੀ ਮੁਲਕ ਦੇ ਕਿਸੇ ਵੀ ਸਮਾਜ ਦੇ ਵਿੱਚ ਇਉਂ ਰਚ ਮਿਚ ਜਾਂਦੇ ਆ ਜਿਵੇਂ ਦੁੱਧ ਦੇ ਵਿੱਚ ਖੰਡ ਘੁਲਦੀ ਆ। ਇਹ ਹੈਗੇ ਆ ਕਾਰੋਬਾਰੀ ਬੰਦੇ, ਬਿਜ਼ਨਸ ਕਰਨ ਵਾਲੇ। ਇਹਨਾਂ ਦੇ ਸੁਭਾਅ 'ਚ ਹੀ ਇਹ ਆ ਵੀ ਇਹ ਪੈਸਾ ਕਮਾਉਣਗੇ, ਉਹ ਸਮਾਜ ਦੇ ਲੋਕਾਂ ਨੂੰ ਇਹਨਾਂ ਨੇ ਜੌਬਸ ਪ੍ਰੋਵਾਈਡ ਕਰਨੀਆਂ ਤੇ ਇਹ ਫਿਰ ਆਪਦੀ ਉਸ ਪ੍ਰੋਡਕਸ਼ਨ ਦੇ ਨਾਲ ਜੋ ਵੀ ਇਹਨਾਂ ਦਾ ਜਿਸ ਤਰੀਕੇ ਦਾ ਵੀ ਬਿਜ਼ਨਸ ਹੈਗਾ, ਇਹ ਉਹਦੇ ਵਿੱਚ ਨਾ ਜਿਹੜੀ ਕਿਸੇ ਮੁਲਕ ਦੀ, ਜਿਹੜੇ ਮੁਲਕ 'ਚ ਰਹਿ ਰਹੇ ਆ, ਉਹਦੀ GDP ਦੇ ਵਿੱਚ ਵਧੀਆ ਹਿੱਸਾ ਪਾਉਣਗੇ। ਤੇ ਇੱਕ ਹੋਰ ਕੌਮ ਵੀ ਹੁੰਦੀ ਆ ਜਿਨ੍ਹਾਂ ਦਾ ਕੰਮ ਹੈਗਾ ਵੀ ਅੱਗ ਲਾ ਕੇ ਡੱਬੂ ਕੁੱਤਾ ਕੰਧ ਤੇ, ਮਤਲਬ ਕਿ ਉਹਨਾਂ ਨੇ ਕਲੇਸ਼ ਪਵਾ ਤਾ, ਹੁਣ ਉਹ ਪੂਰੇ ਆਨੰਦ ਦੇ ਨਾਲ ਪਾਸੇ ਬਹਿ ਕੇ ਨਾ ਲੜਾਈ ਦਾ ਨਜ਼ਾਰਾ ਲੈਣਗੇ। ਤੇ ਜਿਹੜੇ ਆਪਣੇ ਵਾਲੇ ਆ ਸਿੱਖ ਆ, ਇਹਨਾਂ ਦਾ ਹਿਸਾਬ ਕਿਤਾਬ ਹੈਗਾ ਸਾਰਿਆਂ ਤੋਂ ਵੱਖਰਾ। ਇਹਨਾਂ ਨੂੰ ਸਭ ਤੋਂ ਜ਼ਿਆਦਾ ਚਾਅ ਉਦੋਂ ਚੜ੍ਹਦਾ ਜਦੋਂ ਕਿਸੇ ਦੀ ਬੇਗਾਨੇ ਦੀ ਲੜਾਈ ਇਹਨਾਂ ਦੇ ਗਲ ਪੈ ਜੇ। ਲੜਾਈ ਕਿਸੇ ਦੀ ਹੁੰਦੀ ਆ, ਆਪਦੀ ਪੂਛ ਨੂੰ ਅੱਗ ਲਾ ਕੇ ਆਪਣੇ ਵਾਲੇ ਐਂ ਤੁਰੇ ਫਿਰਦੇ ਹੁੰਦੇ ਆ। ਤੇ ਇਹਨਾਂ ਨੂੰ ਕਿਸੇ ਨਾਲ ਲੜਾਉਣਾ ਵੀ ਨਾ ਕੋਈ ਬਾਹਲੀ ਲੰਮੀ ਚੌੜੀ ਕੋਈ ਮਸਲੇ ਵਾਲੀ ਗੱਲ ਨਹੀਂ, ਕੋਈ ਪਲੈਨਿੰਗ ਵਾਲੀ। ਆਪਣੇ ਵਾਲੇ ਤਾਂ ਬਸ ਇਕੱਲੀ ਥਾਪੀ ਭਾਲਦੇ ਹੁੰਦੇ ਆ, ਮਾੜੀ ਕੁ ਉਂਗਲ ਦਿਓ ਤੇ ਇਹਨਾਂ ਨੂੰ ਨਾ ਕਿਸੇ ਨਾਲ ਲੜਾ ਲਓ। ਤੇ ਫਿਰ ਇੱਕ 13ਵੀਂ ਕੌਮ ਆ ਗਈ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਸਮਝ ਜਾਓਗੇ ਵੀ ਇਹਨਾਂ ਦਾ ਹਿਸਾਬ ਇਹ ਹੈ ਵੀ ਜਿੰਨਾ ਚਿਰ ਤਾਂ ਨਾ ਇਹਨਾਂ ਦੀ ਧੌਣ ਨੀਵੀਂ ਕਰਕੇ ਇਹਨਾਂ ਦੀ ਗਿੱਚੀ ਕੁੱਟੀ ਜਾਓ, ਓਨਾ ਚਿਰ ਤਾਂ ਰਹਿੰਦੇ ਆ ਚੰਗੇ, ਵਧੀਆ ਰਹਿੰਦੇ ਆ ਬੰਦੇ ਦੇ ਪੁੱਤ ਬਣ ਕੇ। ਤੇ ਜੇ ਇਹਨਾਂ ਨੂੰ ਮਾੜਾ ਕੁ ਵੀ ਸਾਹ ਲੈਣ ਦਾ ਮੌਕਾ ਦੇ ਤਾ ਨਾ, ਤੇ ਇਹਨਾਂ ਨੇ ਫਿਰ ਨਾ, ਜਿਵੇਂ ਕਹਿੰਦੇ ਹੁੰਦੇ ਆ, ਤੂੰ ਮੈਨੂੰ ਯਾਰ ਖੜ੍ਹਨ ਨੂੰ ਥਾਂ ਦੇ, ਮੈਂ ਪੈਣ ਨੂੰ ਤਾਂ ਆਪੇ ਬਣਾ ਲੈਣੀ ਆ। ਇਹਨਾਂ ਨੂੰ ਮਾੜਾ ਕੁ ਸੌਖੇ ਹੋਏ ਨਹੀਂ ਤੇ ਇਹ ਰਿਆਸਤ ਮਦੀਨਾ ਕਾਇਮ ਕਰਨ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦੇ ਗੇ। ਤੇ ਫਿਰ ਨਾ ਇੱਕ ਕੁਛ ਮਾਨਸਿਕ ਤੌਰ ਤੇ ਅੰਗਹੀਣ ਬੰਦੇ ਆ ਜਿਹੜੇ ਆਪਣੇ ਸਿੱਖਾਂ ਚੋਂ ਆ, ਜਿਨ੍ਹਾਂ ਨੇ ਸਿੱਖ ਪੰਥ ਤੇ ਇਸਲਾਮ ਦੇ ਸੁਮੇਲ ਨਾਲ ਇੱਕ ਨਵਾਂ ਹਾਈਬ੍ਰਿਡ ਤਿਆਰ ਕਰ ਲਿਆ, ਸਿੱਖਲਾਮ। ਇਹ ਬੰਦੇ ਆਪਦੇ ਬੰਦਿਆਂ ਦੇ ਨਾਲ ਭਾਈਚਾਰਾ ਨਿਭਾਉਣ ਦੀ ਬਜਾਏ ਇਹ ਉਹਨਾਂ ਦੇ ਨਾਲ ਜਵਾਈਚਾਰਾ ਨਿਭਾਉਣ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਆ। ਜਵਾਈਚਾਰਾ ਨਿਭਾਉਣਾ ਇਹਨਾਂ ਦੀ ਪ੍ਰੈਫਰੈਂਸ ਹੁੰਦਾ। ਤੇ ਮੇਰੀ ਕਿਸੇ ਮਿੱਤਰ ਨਾਲ ਗੱਲ ਹੋਈ ਜਾਂਦੀ ਸੀ, ਉਹ ਕਹਿੰਦਾ ਯਾਰ ਵੀ ਜਿਵੇਂ ਇਹ ਕਰਦੇ ਆ ਹੈ ਨਾ, ਇਹਨਾਂ ਦੇ ਗੈਂਗ ਹੈਗੇ ਆ, ਜਿਵੇਂ ਇਹ ਕੁੜੀਆਂ ਝਾਂਸੇ 'ਚ ਲੈ ਲੈਂਦੇ ਆ, ਤੇ ਇੱਕ ਟਾਈਮ ਇਹੋ ਜਿਹਾ ਆਉਣਾ ਜਦੋਂ ਇਹਨਾਂ ਨੇ ਕੁੜੀਆਂ 'ਤੇ ਹੀ ਸਵਾਲ ਉਠਾ ਦੇਣਾ। ਮੈਂ ਕਿਹਾ ਯਾਰ ਵੀ ਇਹ ਸਾਲਾ ਟਾਈਮ ਆਉਣਾ ਕਿਹੜਾ, ਇਹ ਤਾਂ ਟਾਈਮ ਆ ਗਿਆ। ਜਿਹੜਾ ਕੁਛ ਇਹਨਾਂ ਨੇ ਇੰਗਲੈਂਡ ਦੇ ਵਿੱਚ ਕੀਤਾ, ਕਿਵੇਂ ਕੁੜੀਆਂ ਨੂੰ ਇਹਨਾਂ ਨੇ ਝਾਂਸਿਆਂ 'ਚ ਲਿਆ, ਪੱਗਾਂ ਬੰਨ੍ਹ ਕੇ, ਕੜੇ ਪਾ ਕੇ, ਸਕੂਲਾਂ ਦੇ ਬਾਹਰ ਗੇੜੇ ਮਾਰ ਕੇ, ਤੇ ਉਹਨਾਂ ਨੂੰ ਰਿਲੇਸ਼ਨ ਦੇ ਵਿੱਚ ਲਿਆ, ਉਹਨਾਂ ਦੇ ਨਾਲ ਇਹਨਾਂ ਦੇ ਮੌਲਵੀਆਂ ਤੱਕ ਨੇ ਗੈਂਗ ਰੇਪ ਕੀਤੇ ਤੇ ਉਹ ਕੁੜੀਆਂ ਨੂੰ ਇੱਥੇ ਲਾਹੌਰ ਹੀਰਾ ਮੰਡੀ ਤੱਕ ਵੇਚ ਆਏ, ਹੈ ਨਾ। ਉਹਨਾਂ 'ਤੇ ਤਾਂ ਸਵਾਲ ਉਠਾਉਣੇ ਉਠਾਉਣੇ ਆ। ਜਦੋਂ ਪਿੱਛੇ ਜਿਹੇ ਪਾਕਿਸਤਾਨ ਦੇ ਵਿੱਚ ਇੱਕ ਸਿੱਖ ਗ੍ਰੰਥੀ ਦੀ ਕੁੜੀ ਨੂੰ ਅਗਵਾ ਕਰਕੇ ਉਹਨਾਂ ਨੇ ਨਿਕਾਹ ਪੜ੍ਹ ਲਿਆ ਤੇ ਨਾਲ ਹੀ ਉਹਦਾ ਧਰਮ ਤਬਦੀਲ ਕਰਾ ਤਾ, ਇਹਨਾਂ ਨੇ ਤਾਂ ਉਦੋਂ ਕੁੜੀ ਦੇ ਕਰੈਕਟਰ ਤੇ ਸਵਾਲ ਉਠਾ ਤਾ ਸੀਗਾ। ਧਰਮ ਪਰਿਵਰਤਨ ਵਾਲਾ ਮਸਲਾ ਜਿਹੜਾ ਹੈ ਨਾ, ਜਾਂ ਕੁੜੀਆਂ ਦੇ ਅਗਵਾ ਹੋਣ ਵਾਲਾ ਜਾਂ ਉਹਨਾਂ ਨੂੰ ਝਾਂਸੇ 'ਚ ਲੈਣ ਵਾਲਾ, ਇਹਦੇ ਬਾਰੇ ਇਹਨਾਂ ਦੀ ਇੱਕ ਆਮ ਜਨਤਾ ਦੀ ਸੋਚ ਕੀ ਆ? ਤੁਸੀਂ ਨਾ ਇਹਨਾਂ ਦੇ ਜਿਹੜੇ ਯੂਟਿਊਬਰ ਹੈਗੇ ਆ, ਸੋਸ਼ਲ ਮੀਡੀਆ ਵਾਲੀਆਂ ਜਿਹੜੇ ਕੁਛ ਇਹਨਾਂ ਦੇ ਖਾਸ ਬੰਦੇ ਆ, ਤੁਸੀਂ ਉਹਨਾਂ ਦੇ ਸਾਰੇ ਕੰਟੈਂਟ ਨੂੰ ਸਟੱਡੀ ਕਰ ਲਓ। ਆਪਾਂ ਨੂੰ ਪਤਾ ਅਸਲ 'ਚ ਯਾਰ ਉਹ ਵੀ ਨਾ ਯੂਟਿਊਬ ਤੇ ਫੇਸਬੁੱਕ ਦੇ ਐਲਗੋਰਿਦਮ ਦਾ ਨਾ ਭੇਤ ਪਾਈ ਬੈਠੇ ਆ। ਵਿੱਚ ਤਾਂ ਕੁਛ ਏਪੈਕਸ ਸਪੋਰਟਸ ਵਾਲੇ ਵੀ ਹੈਗੇ ਆ ਜਿਨ੍ਹਾਂ ਨੇ ਇੰਡੀਆ ਦੀ ਚੜ੍ਹਾਈ ਕਰੀ ਜਾਣੀ ਆ ਤੇ ਉਹਨਾਂ ਨੂੰ ਪਤਾ ਵੀ ਜਿਹੜੇ ਭਾਰਤੀ ਲੋਕ ਆ, ਹੈ ਨਾ, ਇਹ ਵਡਿਆਈ ਦੇ ਭੁੱਖੇ ਹੁੰਦੇ ਆ ਤੇ ਇੰਡੀਆ ਦੀ ਪ੍ਰਸ਼ੰਸਾ ਸੁਣਨ ਦੇ ਲਈ ਉਹ ਸਾਨੂੰ ਵਿਊ ਦੇਣਗੇ। ਤੇ ਵਿੱਚ ਕੁਛ ਆਹ ਸਾਬਕਾ ਕ੍ਰਿਕਟਰ ਤਨਵੀਰ ਅਹਿਮਦ ਵਰਗੇ ਆ, ਜਿਨ੍ਹਾਂ ਨੇ ਇੰਡੀਆ ਨੂੰ ਹਰ ਗੱਲ ਤੇ ਗਾਲਾਂ ਹੀ ਕੱਢੀ ਜਾਣੀਆਂ, ਬੁਰਾ ਭਲਾ ਹੀ ਆਖੀ ਜਾਣਾ। ਉਹਨਾਂ ਨੂੰ ਵੀ ਪਤਾ ਵੀ ਉਹ ਇੰਡੀਆ ਨੂੰ ਆਖੀਆਂ ਭੈੜੀਆਂ ਗੱਲਾਂ ਸੁਣ ਕੇ ਸਾਨੂੰ ਗਾਲਾਂ ਕੱਢਣ ਵਾਸਤੇ ਵੀ ਲੋਕ ਇਸ ਵੀਡੀਓ ਨੂੰ ਵਿਊ ਦੇ ਦੇਣਗੇ। ਤੇ ਵਿੱਚ ਕੁਛ ਨਾਦਰ ਅਲੀ ਵਰਗੇ ਆ, ਜਿਹੜੇ ਜੇ ਤਾਂ ਇੱਥੇ ਨਾ ਕਿਸੇ ਗਾਈਆਂ ਦੇ ਸਮਗਲਰ ਦੇ ਰਾਹ 'ਚ ਠੱਲ੍ਹ ਕੇ ਚਪੇੜੇ ਲਾ ਤੇ, ਇਹਨਾਂ ਦਾ ਉਦੋਂ ਤਾਂ ਇਸਲਾਮ ਆ ਜਾਂਦਾ ਖਤਰੇ 'ਚ। ਤੇ ਜਦੋਂ ਕੋਈ ਕਿਸੇ ਨੂੰ ਉੱਥੇ ਧੱਕੇ ਨਾਲ ਮੁਸਲਮਾਨ ਬਣਾ ਲਏ ਤਾਂ ਉਦੋਂ ਇਹਨਾਂ ਦਾ ਇਹ ਕਹਿਣਾ ਹੁੰਦਾ ਯਾਰ ਵੀ ਇਹ ਤਾਂ ਬਹੁਤ ਚੰਗੀ ਗੱਲ ਆ, ਅਗਲਾ ਬੰਦਾ ਦੀਨ ਦੀ ਸ਼ਰਨ ਦੇ ਵਿੱਚ ਆ ਗਿਆ। ਹੁਣ ਜਿਹੜੀ ਵੀ ਆਪਾਂ ਉੱਪਰ ਭੂਮਿਕਾ ਜਿਹੀ ਬੰਨ੍ਹੀ ਆ ਨਾ, ਇਹਦਾ ਕਾਰਨ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਇਹਦੀ ਵਜ੍ਹਾ ਕੀ ਆ। ਵਜ੍ਹਾ ਹੈਗਾ ਪਹਿਲਗਾਮ। ਮੇਰੀ ਸੁਰਤ ਦੇ ਵਿੱਚ ਤਿੰਨ ਵੱਡੇ ਨਰਸੰਘਾਰ ਹੋਏ ਆ। ਪਹਿਲਾ ਤਾਂ 1998 'ਚ ਹੋਇਆ ਸੀਗਾ, ਜਦੋਂ ਚੰਬਾ ਘਾਟੀ ਨੂੰ ਪਾਂਗੀ ਨਾਲ ਜੋੜਨ ਵਾਸਤੇ ਜਿਹੜੀ ਸੱਚ ਪਾਸ ਵਾਲੀ ਸੜਕ ਬਣਦੀ ਸੀ, ਜਿਹੜਾ ਕਿ ਅੱਗੇ ਕਿੱਲੜ ਕਿਸ਼ਤਵਾੜ ਪਹੁੰਚਣ ਦਾ ਸਭ ਤੋਂ ਛੋਟਾ ਰੂਟ ਵੀ ਆ, ਉੱਥੇ ਇਹ ਕਸ਼ਮੀਰੀ ਅੱਤਵਾਦੀ 35 ਮਜ਼ਦੂਰਾਂ ਦਾ ਕਤਲ ਕਰ ਗਏ ਸੀ। ਉੱਥੇ ਵੀ ਇਹਨਾਂ ਦੇ ਧਰਮ ਹੀ ਪੁੱਛੇ ਗਏ ਤੇ ਜਿਹੜੀ ਲੇਬਰ ਨੇ ਆਪਦਾ ਧਰਮ ਹਿੰਦੂ ਜਾਂ ਬੋਧੀ ਦੱਸਿਆ, ਉਹਨਾਂ ਦਾ ਕਤਲ ਹੋ ਗਿਆ। ਦੂਜੇ ਨੰਬਰ ਤੇ ਜਦੋਂ ਸੰਨ 2000 ਦੇ ਵਿੱਚ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਹਿੰਦੁਸਤਾਨ ਦੌਰੇ ਤੇ ਆਇਆ, ਤਾਂ ਉਦੋਂ ਚਿੱਟੀ ਸਿੰਘਪੁਰਾ ਨਾਂ ਦੇ ਪਿੰਡ 'ਚ 35 ਬੇਕਸੂਰ ਸਿੱਖ ਰਾਤ ਨੂੰ 10 ਵਜੇ ਘਰਾਂ 'ਚੋਂ ਕੱਢੇ, ਉਹਨਾਂ ਨੂੰ ਕੰਧਾਂ ਨਾਲ ਖੜ੍ਹਾ ਕੇ, ਗੋਲੀਆਂ ਨਾਲ ਭੁੰਨ ਕੇ ਇਹਨਾਂ ਨੇ ਇੰਨੇ ਨਿਰਦਈ ਤਰੀਕੇ ਨਾਲ ਕਤਲ ਕੀਤਾ। ਤੇ ਤੀਜਾ ਨਰਸੰਘਾਰ ਜਿਹੜਾ ਹੁਣ ਪਹਿਲਗਾਮ ਹੋ ਕੇ ਹਟਿਆ, ਜਿੱਥੇ 28 ਟੂਰਿਸਟਾਂ ਦੀ ਜਾਨ ਚਲੀ ਗਈ। ਤੇ ਹੁਣ ਯਾਰ ਇੱਕ ਇਹਨਾਂ ਵਾਸਤੇ ਨਾ ਮੈਂ ਮੰਦਬੁੱਧੀ ਸ਼ਬਦ ਵਰਤਦਾ ਹੁੰਦਾ, ਤੇ ਉਹ ਕੋਈ ਗਲਤ ਗੱਲ ਨਹੀਂ। ਤੁਸੀਂ ਇਹ ਦੇਖ ਲਓ ਵੀ ਦੁਨੀਆ ਦੇ ਹਰੇਕ ਵੱਡੇ ਮੁਲਕ ਦੇ ਵੱਡੇ ਲੀਡਰ ਨੇ ਨਾ ਐਸ ਅੱਤਵਾਦੀ ਕਾਇਰਤਾ ਪੂਰਨ ਹਮਲੇ ਤੇ ਦੁੱਖ ਪ੍ਰਗਟਾਤਾ। ਤੇ ਜਿਹੜਾ ਦਿੱਲੀ 'ਚ ਮੌਜੂਦ ਪਾਕਿਸਤਾਨੀ ਹਾਈ ਕਮਿਸ਼ਨ ਆ, ਉਹਦੇ ਅੰਦਰ ਕੇਕ ਜਾ ਰਿਹਾ ਸੀ।
ਹੁਣ ਯਾਰ ਗੱਲ ਇਹ ਨਹੀਂ ਵੀ ਕੋਈ ਦਾਅਵੇ ਨਾਲ ਹੀ ਕਹਿ ਦੇ ਵੀ ਪਾਕਿਸਤਾਨ ਦਾ ਇਸ ਕੰਮ ਦੇ ਵਿੱਚ ਹੱਥ ਹੈਗਾ ਜਾਂ ਨਹੀਂ ਆ। ਹੋ ਸਕਦਾ ਉੱਥੇ ਕਿਸੇ ਦੀ ਸਾਲਗਿਰਾ ਹੀ ਹੋਵੇ, ਕਿਸੇ ਨੇ ਕੋਈ ਐਨਵਰਸਰੀ ਆਪਦੀ ਸੈਲੀਬ੍ਰੇਟ ਕਰਨੀ ਹੋਵੇ, ਪਰ ਸਾਲਾ ਜੇ ਰੋਣ ਨਾ ਆਵੇ ਬੰਦਾ ਰੋਣ ਵਾਲਾ ਮੂੰਹ ਹੀ ਕਰ ਲੇ। ਜੇ ਤੁਸੀਂ ਕੇਕ ਅੰਦਰ ਲਿਜਾਣਾ ਹੀ ਸੀ ਯਾਰ, ਉਹਨੂੰ ਸਾਲੋ ਕਿਸੇ ਤਰੀਕੇ ਨਾਲ ਲੁਕੋ ਕੇ ਤਾਂ ਲੈ ਜਾਓ ਜਾਂ ਥੋੜ੍ਹਾ ਲੇਟ ਕਰ ਲਓ, ਤਾਂ ਕਿ ਇਹ ਤਾਂ ਨਾ ਲੱਗੇ ਲੋਕਾਂ ਨੂੰ ਇੱਕ ਸੁਨੇਹਾ ਜਾਵੇ ਵੀ ਜਿਹੜਾ ਇੰਡੀਆ ਦੇ ਵਿੱਚ ਹਮਲਾ ਹੋ ਕੇ ਹਟਿਆ, ਇਹ ਕੇਕ ਉਹਨੂੰ ਸੈਲੀਬ੍ਰੇਟ ਕਰਨ ਦੇ ਲਈ ਜਾ ਰਿਹਾ। ਕਿਉਂ ਪਾਕਿਸਤਾਨੀ ਤਾਂ ਪਹਿਲਾਂ ਹੀ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਹੈਗੇ ਆ, ਕਿਉਂਕਿ ਇਹਨਾਂ ਨੂੰ ਹਜੇ ਤੱਕ ਇਹੀ ਨਹੀਂ ਪਤਾ ਸਾਡਾ ਬਾਪ ਕੌਣ ਆ। ਕਦੇ ਇਹਨਾਂ ਨੇ ਅਫਗਾਨਾਂ ਨੂੰ ਪਿਓ ਬਣਾ ਲੈਣਾ, ਕਦੇ ਇਰਾਨੀਆਂ ਨੂੰ, ਕਦੇ ਤੁਰਕਾਂ ਨੂੰ ਅਤੇ ਕਦੇ ਅਰਬ ਨੂੰ ਬਣਾ ਲੈਣਾ। ਹਾਲਾਂਕਿ ਜਿਹੜੇ ਅਰਬ ਦੇ ਮੁਸਲਮਾਨ ਆ, ਉਹ ਇਹਨਾਂ ਨੂੰ ਓਨਾ ਕੁ ਹੀ ਰੁਤਬਾ ਦਿੰਦੇ ਆ ਜਿੰਨਾ ਕੁ ਕੋਈ ਕਿਸੇ ਦੀ ਨਜਾਇਜ਼ ਔਲਾਦ ਨੂੰ ਦਿੰਦਾ ਹੁੰਦਾ, ਉਹਨੂੰ ਹਰਾਮ ਦਾ ਕਹਿ ਕੇ। ਆਪਣੇ ਲੋਕਾਂ ਦੇ ਮਨਾਂ ਦੇ ਵਿੱਚ ਨਾ ਇੱਕ ਇਹ ਵੀ ਬੜਾ ਵੱਡਾ ਭੁਲੇਖਾ ਵੀ ਜਿਹੜੇ ਇਹ ਇੰਡੀਅਨ ਸਬ ਕੰਟੀਨੈਂਟ ਦੇ ਮੁਸਲਮਾਨ ਆ, ਇਹ ਸਾਰੇ ਹਿੰਦੂਆਂ ਤੋਂ ਕਨਵਰਟ ਹੋਏ ਆ। ਇਹਨਾਂ ਦੀ ਜੀਨੋਲੋਜੀ ਬਾਰੇ ਨਾ ਇੱਕ ਬੜੀ ਵਧੀਆ ਕਿਤਾਬ ਸੀ, ਉਹ ਮੇਰੇ ਨਾਂ ਨਹੀਂ ਯਾਦ ਉਹਦਾ, ਅਤੇ ਮੈਂ ਉਹਨੂੰ ਲੱਭ ਕੇ ਉਹਨੂੰ ਕਮੈਂਟਾਂ ਦੇ ਵਿੱਚ ਉਹਦੀ ਫੋਟੋ ਪਾ ਦੂੰਗਾ। ਅਤੇ ਉਹਦੇ ਮੁਤਾਬਕ ਜਿਹੜੇ ਇਹ ਮੁਸਲਮਾਨ ਆ, ਇਹਨਾਂ ਦੀ ਵੱਡੀ ਗਿਣਤੀ ਇਹ ਕਨਵਰਟ ਹੋ ਕੇ ਨਹੀਂ ਬਣੇ। ਇਹ ਮੁਸਲਮਾਨ ਨਾ ਉਹਨਾਂ ਔਰਤਾਂ ਦੀ ਸੰਤਾਨ ਆ, ਜਦੋਂ ਇਹ ਮੁਸਲਮਾਨ ਵਿਦੇਸ਼ੀ ਧਾੜਵੀ ਮੁਲਕ 'ਤੇ ਹਮਲਾ ਕਰਦੇ ਸੀ ਅਤੇ ਇਹ ਬਾਕੀ ਚੀਜ਼ਾਂ ਦੇ ਨਾਲ ਔਰਤਾਂ ਨੂੰ ਵੀ ਲੁੱਟ ਦੇ ਮਾਲ ਵਜੋਂ ਆਪਦੇ ਨਾਲ ਲੈ ਜਾਂਦੇ ਸੀ। ਅਤੇ ਇਹਨਾਂ ਨੇ ਉਹਨਾਂ ਔਰਤਾਂ ਦੀ ਕੁੱਖੋਂ ਨਾ ਬੇਤਹਾਸ਼ਾ ਬੱਚੇ ਜੰਮੇ। ਅਤੇ ਜਿਹੜੇ ਵੀ ਇਹ ਗੁਲਾਮ ਔਰਤਾਂ ਦੀ ਕੁੱਖੋਂ ਇਹ ਜਿਹੜੇ ਗੁਲਾਮ ਲੋਕ ਜੰਮੇ ਆ, ਗੁਲਾਮ ਜ਼ਿਹਨੀਅਤ ਵਾਲੇ, ਇਹ ਅੱਜ ਦੀ ਡੇਟ ਦੇ ਵਿੱਚ ਜਿਹੜੇ ਮੁਸਲਮਾਨਾਂ ਦੀ ਵੱਡੀ ਗਿਣਤੀ ਆ, ਇਹ ਉਹਦਾ ਹਿੱਸਾ ਬਣ ਜਾਂਦੇ ਆ। ਅਤੇ ਉਹਨਾਂ ਗੁਲਾਮ ਔਰਤਾਂ ਦੇ ਕੁੱਖੋਂ ਜੰਮੇ ਹੋਣ ਕਰਕੇ ਹੀ ਇਹਨਾਂ ਦੀ ਜ਼ਿਹਨੀਅਤ ਗੁਲਾਮ ਆ। ਇਸੇ ਕਰਕੇ ਕਦੇ ਤਾਂ ਇਹ ਅਮਰੀਕਾ ਦੀ ਗੁਲਾਮੀ ਕਰ ਰਹੇ ਹੁੰਦੇ ਆ ਅਤੇ ਕਦੇ ਚੀਨ ਦੀ। ਅਤੇ ਇਹਨਾਂ ਦੇ ਧਰਮ ਦੇ ਵਿੱਚ ਨਾ ਦੀਨ ਦੀ ਬਿਹਤਰੀ ਦੇ ਲਈ ਜਿਹੜਾ ਝੂਠ ਬੋਲਿਆ ਹੁੰਦਾ, ਉਹਨੂੰ ਮਾੜਾ ਨਹੀਂ ਗਿਣਦੇ। ਜੇ ਇਸਲਾਮ ਦੀ ਬਿਹਤਰੀ ਦੇ ਲਈ ਤੁਸੀਂ ਝੂਠ ਬੋਲੋਗੇ ਤਾਂ ਉਹਨੂੰ ਹਰਾਮ ਨਹੀਂ ਮੰਨਿਆ ਜਾਂਦਾ। ਇਸੇ ਕਰਕੇ ਤਾਂ ਯਾਰ ਸ਼ਾਹਰੁਖ ਖਾਨ ਵਰਗੇ ਏ ਲਿਸਟਰ ਬੰਦੇ ਸਟੇਜ 'ਤੇ ਖੜ੍ਹ ਕੇ ਨਾ ਦਾਅਵਾ ਕਰਦੇ ਹੁੰਦੇ ਆ ਵੀ ਇਸਲਾਮ ਹੈਗਾ ਸ਼ਾਂਤੀ ਦਾ ਧਰਮ, ਸਾਡੇ ਧਰਮ ਦੇ ਵਿੱਚ ਤਾਂ ਕਿਸੇ ਬੰਦੇ ਦੁਆਰਾ ਬੰਦੇ ਦੇ ਕਤਲ ਨੂੰ ਬਹੁਤ ਹੀ ਜ਼ਿਆਦਾ ਮਾੜਾ ਗਿਣਿਆ ਜਾਂਦਾ। ਪਰ ਉਹ ਨਾਲ ਦੀ ਨਾਲ ਇਹ ਗੱਲ ਲੁਕੋ ਜਾਂਦੇ ਆ ਵੀ ਠੀਕ ਆ, ਬੰਦੇ ਦਾ ਬੰਦੇ ਦੁਆਰਾ ਕਤਲ ਬਹੁਤ ਮਾੜਾ, ਪਰ ਉਹ ਜਿਹੜੀ ਹਦੀਸ ਆ ਉਹਦੇ 'ਚ ਲਿਖਿਆ ਵੀ ਇਹ ਮਾੜਾ ਸਿਰਫ ਕਿਸੇ ਮੁਸਲਮਾਨ ਦੁਆਰਾ ਮੁਸਲਮਾਨ ਦੇ ਕਤਲ ਨੂੰ ਕਿਹਾ, ਜਿਹੜੇ ਕਾਫਰ ਆ ਉਹ ਵਾਜਿਬੁਲ ਕਤਲ ਆ। ਅਤੇ ਜੇ ਕੋਈ ਮੁਸਲਮਾਨ ਜੰਨਤ 'ਚ ਜਾਣਾ ਚਾਹੁੰਦਾ ਤਾਂ ਉਹਦਾ ਸਭ ਤੋਂ ਸੌਖਾ ਤਰੀਕਾ ਇਹੀ ਆ ਵੀ ਉਹ ਕਿਸੇ ਕਾਫਰ ਨੂੰ ਕਤਲ ਕਰਕੇ ਉਹਦੇ ਬੱਚੇ ਗੁਲਾਮ ਬਣਾ ਕੇ ਉਹਦੀ ਜਨਾਨੀ ਨੂੰ ਆਪਦੀ ਰਖੈਲ ਵਜੋਂ ਰੱਖ ਲਏ। ਇਹ ਜੰਨਤ ਜਾਣ ਦਾ ਸਿੱਧਾ ਸਿੱਧਾ ਰਸਤਾ। ਇਹ ਜਿਹੜੀਆਂ ਗੱਲਾਂ ਨਾ ਇਹ ਕੁਛ ਪੋਲਿਸ਼ ਕੀਤੇ ਪੁਆਇੰਟ ਹੁੰਦੇ ਆ, ਇਹ ਲੋਕਾਂ ਸਾਹਮਣੇ ਪਬਲਿਕਲੀ ਬੋਲ ਦਿੰਦੇ ਆ ਅਤੇ ਦੂਜਿਆਂ ਨੂੰ ਲੁਕੋ ਲੈਂਦੇ ਆ। ਇਹਨਾਂ ਲੋਕਾਂ ਦੇ ਨਾ ਬਦਦਿਮਾਗ ਹੋਣ ਪਿੱਛੇ ਇੱਕ ਹੋਰ ਵੱਡਾ ਕਾਰਨ ਵੀ ਆ।
ਇਨਸੈਸਟ, ਇਨਬਰੀਡਿੰਗ। ਸਾਇੰਸ ਇਹ ਗੱਲ ਮੰਨਦੀ ਆ ਵੀ ਜਦੋਂ ਨਾ ਆਪਦੇ ਖੂਨ ਦੇ ਵਿੱਚ ਹੀ ਵਿਆਹ ਹੁੰਦਾ, ਤਾਂ ਜਿਹੜਾ ਉਹਨਾਂ ਤੋਂ ਬੱਚਾ ਪੈਦਾ ਹੋਣਾ, ਉਹ ਨਾ ਚਾਹੇ ਸਰੀਰਕ ਰੂਪ 'ਚ ਹੋਵੇ, ਚਾਹੇ ਜ਼ਿਹਨੀ ਤੌਰ 'ਤੇ ਹੋਵੇ, ਉਹ ਅੰਗਹੀਣ ਜਾਂ ਕਮਜ਼ੋਰ ਹੀ ਪੈਦਾ ਹੋਊਗਾ। ਤੇ ਜਦੋਂ ਹੁਣ ਇਹਨਾਂ ਨੇ ਚਾਚੇ, ਤਾਏ, ਮਾਮੇ, ਮਾਸੀ, ਭੂਆ ਦੀਆਂ ਕੁੜੀਆਂ ਮੁੰਡਿਆਂ ਨੇ ਆਪਸ 'ਚ ਹੀ ਵਿਆਹ ਕਰੀ ਜਾਣਾ, ਤੇ ਗਾਂਹ ਜਿਹੜੇ ਰੰਗ ਲੱਗਣੇ ਆ, ਉਹਦੇ ਬਾਰੇ ਤਾਂ ਆਪਾਂ ਨੂੰ ਪਤਾ ਹੀ ਆ ਵੀ ਜਿਹੋ ਜਿਹੀਆਂ ਇਹ ਨਾ ਮੰਦਬੁੱਧੀ ਗੱਲਾਂ ਕਰਦੇ ਹੁੰਦੇ ਆ, ਸ਼ਾਇਦ ਆਪਾਂ ਸਮਝ ਸਕਦੇ ਹਾਂ ਹਨਾ ਵੀ ਉਹਦੇ ਪਿਛਲਾ ਕਾਰਨ ਕੀ ਆ। ਤੇ ਇੱਕ ਨਵੀਂ ਬਰੀਡ ਪੈਦਾ ਹੋਈ ਆ, ਹਰ ਇੱਕ ਘਟਨਾ ਦੁਰਘਟਨਾ ਨੂੰ ਡੀਪ ਸਟੇਟ ਨਾਲ ਜੋੜ ਕੇ ਉਹ ਸਾਰਾ ਹੀ ਇੱਕ ਪੂਰੀ ਪ੍ਰੋਪਰ ਦਲੀਲ ਦੇ ਕੇ ਸਾਰਾ ਕੁਛ ਹੀ ਸਰਕਾਰ ਦੇ ਸਿਰ ਮੜ੍ਹਨ ਵਾਲੀ। ਇਹ ਕੰਮ ਵੈਸੇ ਅਮਰੀਕਾ ਤੋਂ ਸ਼ੁਰੂ ਹੋਇਆ ਸੀਗਾ, ਜਦੋਂ ਨਾ ਫਲੈਟ ਅਰਥ ਵਰਗੀਆਂ ਜਿਹੜੇ ਵਿਸ਼ਿਆਂ ਦੇ ਕੰਸਪੀਰੇਸੀ ਥਿਊਰਿਸਟ ਹੈਗੇ ਆ, ਇਹ ਕਹਿੰਦੇ ਸੀ ਵੀ 9/11 'ਚ ਜਿਹੜਾ ਦੇ ਦਿਨ ਜਿਹੜਾ ਟਵਿਨ ਟਾਵਰਸ 'ਤੇ ਹਮਲਾ ਹੋਇਆ ਸੀਗਾ, ਉਹ ਅਮਰੀਕੀ ਸਰਕਾਰ ਨੇ ਆਪ ਕਰਾਇਆ ਸੀ। ਉਹੀ ਹਿਸਾਬ ਆਪਣੇ ਵਾਲਿਆਂ ਦਾ ਵੀ ਪੁਲਵਾਮਾ ਹਮਲਾ ਹੋਇਆ CRPF ਦੇ ਕਾਫਲੇ 'ਤੇ, ਉਹ ਵੀ ਆਪੇ ਕਰਾਇਆ, ਪਾਰਲੀਮੈਂਟ 'ਤੇ ਵੀ ਹਮਲਾ ਆਪੇ ਹੀ ਕਰਾਇਆ। ਚਿੱਟੀ ਸਿੰਘਪੁਰੇ ਵਾਲਾ ਜਿਹੜਾ ਮੈਸਕਰ ਸੀਗਾ ਹਨਾ, ਉਹਦੇ 'ਚ ਵੀ ਸਰਕਾਰ ਦਾ ਹੀ ਆਪਦਾ ਹੱਥ ਆ। ਯਾਰ, ਡੀਪ ਸਟੇਟ ਦੀਆਂ ਤੇ ਜਾਂ ਦੇਸ਼ ਦੇ ਮੁਲਕ ਦੇ ਬਾਹਰ ਵੱਡੇ ਵੱਡੇ ਖੁਫੀਆ ਆਪਰੇਸ਼ਨ ਕਰਨ ਵਾਲੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਸਮਝਣ ਦਾ ਜਾਂ ਉਹਨਾਂ ਦੇ ਗੁਪਤ ਜਿਹੜੇ ਭੇਦ ਆ ਉਹਨਾਂ ਨੂੰ ਜਾਣਨ ਦਾ ਦਾਅਵਾ ਪਤਾ ਕਿਹੜੇ ਬੰਦੇ ਕਰਦੇ ਆ? ਇਹ ਦਾਅਵਾ ਉਹ ਬੰਦੇ ਕਰਦੇ ਆ ਜਿਨ੍ਹਾਂ ਨੂੰ ਆਪਦੇ ਪਿੰਡ ਬਾਰੇ ਨਹੀਂ ਪਤਾ ਹੁੰਦਾ ਵੀ ਇੱਥੇ ਲੋਕਾਂ ਦੀ ਦਾਰੂ ਫੜਾਉਣ ਵਾਲੇ ਜਾਂ ਪਿੰਡ ਦੀ ਹਰ ਇੱਕ ਛੋਟੀ ਵੱਡੀ ਦੀ ਖਬਰ ਦੀ ਗੱਲ ਦੀ ਥਾਣੇ ਇਤਲਾਹ ਦੇਣ ਵਾਲੇ ਪੁਲਿਸ ਦੇ ਪਿੰਡ 'ਚ ਹੀ ਪੱਕੇ ਮੁਖਬਰ ਕਿਹੜੇ ਆ। ਇੱਕ ਦੇਖੋ, ਇਹ ਗੱਲ ਦਾ ਮੈਂ ਦਾਅਵਾ ਨਹੀਂ ਕਰਦਾ ਵੀ ਇਹ ਗੱਲ ਟੋਟਲੀ ਸਹੀ ਹੋ ਸਕਦੀ ਆ, ਪਰ ਮੈਂ ਇੱਕ ਲੈਫਟੀਨੈਂਟ ਜਨਰਲ KS Gill ਦੀ ਨਾ ਇੰਟਰਵਿਊ ਦੇਖੀ ਸੀ। ਉਹਨਾਂ ਦਾ ਕਹਿਣਾ ਵੀ ਜਿਹੜਾ ਚਿੱਟੀ ਸਿੰਘਪੁਰਾ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਇਹਦੇ 'ਚ ਇਹ ਗੱਲ ਤਾਂ ਨਹੀਂ ਸੀਗੀ ਵੀ ਇਹਦੇ ਵਿੱਚ ਸਰਕਾਰ ਜਾਂ ਮਿਲਟਰੀ ਦੀ ਹਾਈ ਕਮਾਂਡ ਦੀ ਸ਼ਮੂਲੀਅਤ ਸੀ। ਇਹਦੇ ਵਿੱਚ ਕੈਪਟਨ ਰੈਂਕ ਤੱਕ ਦੇ ਜਿਹੜੇ ਫੌਜ ਦੇ ਛੋਟੇ ਅਫਸਰ ਸੀਗੇ, ਉਹਨਾਂ ਨੇ ਇਹਦੇ ਵਿੱਚ ਨਾ ਨਿੱਜੀ ਤੌਰ 'ਤੇ ਉਹਨਾਂ ਦੀ ਇਨਵੋਲਵਮੈਂਟ ਹੈਗੀ ਸੀ। ਤੇ ਇਹ ਕੰਮ ਕਰਨ ਵਾਲੇ ਸੀ ਉਹ ਜਿਹੜੇ ਸਾਬਕਾ ਅੱਤਵਾਦੀ, ਜਿਹੜਿਆਂ ਨੇ ਪੁਲਿਸ ਅੱਗੇ, ਸਰਕਾਰ ਅੱਗੇ ਸਰੈਂਡਰ ਕਰਤਾ ਸੀ, ਤੇ ਸਰਕਾਰ ਨੇ ਉਹਨਾਂ ਨੂੰ ਵੀ ਇੱਕ ਪੈਰਾਮਿਲਟਰੀ ਸੰਗਠਨ ਜਿਹਾ ਬਣਾ ਕੇ ਆਪਦੇ ਨਾਲ ਹੀ ਰੱਖ ਲਿਆ, ਕਿਉਂਕਿ ਇੱਕ ਤਾਂ ਉੱਥੋਂ ਦੇ ਲੋਕਾਂ ਦੇ, ਉੱਥੋਂ ਦੇ ਇਲਾਕੇ ਦੇ ਭੇਤੀ ਆ, ਉੱਥੋਂ ਦੀ ਜੀਓਗ੍ਰਾਫੀ ਦੇ, ਤੇ ਦੂਜਾ ਇਹ ਸੀ ਵੀ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ, ਉਹਨਾਂ ਨੂੰ ਕੈਨਨ ਫੋਡਰ ਬਣਾ ਕੇ ਮੂਹਰੇ ਰੱਖਿਆ ਜਾਂਦਾ ਵੀ ਜੇ ਇਹਨਾਂ 'ਚੋਂ ਮਰਦੇ ਆ ਤਾਂ ਮਰ ਜਾਣ, ਮਿਲਟਰੀ ਦਾ ਨੁਕਸਾਨ ਨਾ ਹੋਵੇ। ਇਹਨਾਂ ਦਾ ਸੋਚਣਾ ਇਹ ਸੀਗਾ ਵੀ ਜਿਵੇਂ ਇੱਥੋਂ ਕਸ਼ਮੀਰੀ ਪੰਡਤ ਭਜਾ ਤੇ ਆ, ਜੇ ਕਿਸੇ ਇੱਕ ਪਿੰਡ ਦੇ ਵਿੱਚ ਸਿੱਖਾਂ 'ਤੇ ਵੱਡਾ ਐਕਸ਼ਨ ਕਰੀਏ ਤਾਂ ਉਹ ਆਪਦੇ ਘਰ-ਬਾਰ, ਆਪਦੇ ਬਿਜ਼ਨਸ, ਆਪਦੀਆਂ ਜ਼ਮੀਨਾਂ ਜਾਇਦਾਦਾਂ, ਆਪਦੇ ਬਾਗ ਛੱਡ ਕੇ ਨਿਕਲ ਜਾਣਗੇ। ਤੇ ਜਿਵੇਂ ਕਸ਼ਮੀਰੀ ਪੰਡਤਾਂ ਦੀਆਂ ਪ੍ਰਾਪਰਟੀਆਂ 'ਤੇ ਉਹਨਾਂ ਨੇ ਕਬਜ਼ਾ ਕੀਤਾ, ਉਹਨਾਂ ਦੇ ਆਂਢੀਆਂ ਗੁਆਂਢੀਆਂ ਨੇ, ਤੇ ਜਿਹੜਾ ਸਿੱਖਾਂ ਨੇ ਇੰਨਾ ਕੁਛ ਨਹੀਂ ਤਰੱਕੀ ਕੀਤੀ ਆ, ਇੰਨਾ ਕੁਛ ਬਣਾਇਆ ਹਨਾ, ਉਹ ਸਾਰਾ ਕੁਛ ਅਸੀਂ ਸਾਂਭ ਲਾਂਗੇ।
ਤੇ ਇਸ ਕੰਮ ਦੇ ਵਿੱਚ ਜਿਹੜੇ ਉਹਨਾਂ ਦੇ ਮਿਲਟਰੀ ਦੇ ਵਿੱਚ ਦੋਸਤ ਮਿੱਤਰ ਸੀ, ਉਹਨਾਂ ਨੇ ਇਸ ਕੰਮ ਦੇ ਵਿੱਚ ਉਹਨਾਂ ਦਾ ਪੂਰਾ ਸਾਥ ਦਿੱਤਾ। ਕੁਛ ਲੋਕ ਇਹ ਵੀ ਆਖੀ ਜਾਂਦੇ ਆ ਵੀ ਕਸ਼ਮੀਰੀ ਟੂਰਿਜ਼ਮ ਨੂੰ ਖਤਮ ਕਰਕੇ ਇਹਨਾਂ ਨੂੰ ਫਾਈਨੈਂਸ਼ੀਅਲ ਲੱਤ ਮਾਰਨ ਲਈ ਸਰਕਾਰ ਨੇ ਹੀ ਇਹ ਕੰਮ ਆਪੇ ਕਰਾਇਆ। ਤਾਂ ਬਾਈ, ਇਹ ਗੱਲ ਆਪਾਂ ਨੂੰ ਪਤਾ ਹੋਣੀ ਚਾਹੀਦੀ ਆ ਵੀ ਉਹ ਖਿੱਤਾ ਜਿੱਥੇ ਥੋੜ੍ਹਾ ਸਮਾਂ ਪਹਿਲਾਂ ਹੀ ਨਾ ਕਾਫੀ ਜ਼ਿਆਦਾ ਗੜਬੜ ਹੋਈ ਵੀ ਸੀ, ਉਸ ਖਿੱਤੇ ਦੇ ਜੇ ਵਿਹਲੇ ਲੋਕ ਭੁੱਖ ਨੰਗ ਨਾਲ ਘੁਲਦੇ ਫਿਰਦੇ ਆ, ਤਾਂ ਉਹਦੇ ਤੋਂ ਕੋਈ ਭੈੜਾ ਸਰਕਾਰ ਦੇ ਲਈ ਨਾਈਟਮੇਅਰ ਹੈ ਨਹੀਂ ਗਾ। ਐਦੂੰ ਖਤਰਨਾਕ ਕੋਈ ਕਾਕਟੇਲ ਨਹੀਂ ਸਰਕਾਰ ਦੇ ਲਈ ਕਿ ਜਿੱਥੇ ਹਜੇ ਥੋੜ੍ਹਾ ਸਮਾਂ ਪਹਿਲਾਂ ਹੀ ਸ਼ਾਂਤੀ ਆਈ ਆ, ਉਸ ਇਲਾਕੇ ਦੇ ਲੋਕਾਂ ਨੂੰ ਦੁਬਾਰਾ ਉਸ ਦਲਦਲ ਦੇ ਵਿੱਚ ਧੱਕ ਦਿੱਤਾ ਜਾਵੇ, ਕਿਉਂਕਿ ਸਾਰੇ ਇੰਡੀਆ 'ਤੇ ਉਨਾ ਖਰਚ ਨਹੀਂ ਹੁੰਦਾ ਜਿੰਨਾ ਇਕੱਲੇ ਕਸ਼ਮੀਰ 'ਤੇ ਹੋਈ ਜਾਂਦਾ। ਤੇ ਜਿਹੜੀ ਉੱਥੇ ਪਿਛਲੇ ਥੋੜ੍ਹੇ ਜਿਹੇ ਸਮੇਂ ਤੋਂ ਹਾਲਾਤ ਨਾਰਮਲ ਹੋਏ ਆ ਨਾ, ਉਹਦਾ ਕਾਰਨ ਵੀ ਇਹੀ ਬਣਿਆ ਵੀ ਆਰਥਿਕਤਾ, ਚੰਗੀ ਆਰਥਿਕਤਾ ਹਮੇਸ਼ਾ ਵਿਚਾਰਧਾਰਾ 'ਤੇ ਭਾਰੀ ਪੈ ਜਾਂਦੀ ਆ। ਕਸ਼ਮੀਰ ਦੇ ਵਿੱਚ ਇਨਸਰਜੈਂਸੀ ਉਨਾ ਚਿਰ ਖਤਰਨਾਕ ਰਹੀ ਜਿੰਨਾ ਚਿਰ ਇੱਥੋਂ ਦੇ ਲੋਕਾਂ ਦਾ ਮੰਨਣਾ ਸੀ ਵੀ ਅਸੀਂ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਨਾਲ ਮਿਲਣਾ ਤੇ ਪਾਕਿਸਤਾਨ 'ਚ ਰਲੇਵਾਂ ਕਰਨਾ। ਤੇ ਜਦੋਂ ਇਹਨਾਂ ਨੇ ਉਧਰਲੇ ਕਸ਼ਮੀਰ ਵਾਲਿਆਂ ਦੇ ਜੂਤ ਫਿਰਦਾ ਦੇਖਿਆ ਵੀ ਸਾਲਾ ਪਾਣੀ ਉਹਨਾਂ ਦੇ ਤੋਂ ਬਿਜਲੀ ਬਣਨੀ ਆ ਤੇ ਉਹਨਾਂ ਨੂੰ ਹੀ 60 ਰੁਪਏ ਪ੍ਰਤੀ ਯੂਨਿਟ ਮਿਲਣੀ ਆ, ਦਰਿਆ ਉਹਨਾਂ ਦਾ ਤੇ ਡੈਮ ਲਾ ਕੇ ਪਾਣੀ ਪਿੱਛੇ ਹੀ ਰੋਕ ਲਿਆ ਪੰਜਾਬ ਨੂੰ ਨਹਿਰ ਕੱਢਣ ਦੇ ਵਾਸਤੇ, ਐਡਮਿਨਿਸਟ੍ਰੇਸ਼ਨ ਕਸ਼ਮੀਰੀਆਂ ਦਾ, ਉੱਥੇ ਨੌਕਰੀਆਂ 'ਤੇ ਲਾਏ ਹੋਏ ਆ ਪੰਜਾਬੀ। ਤੇ ਜਦੋਂ ਉਹਨਾਂ ਨੇ ਉਹਨਾਂ ਦੀ ਛਿੱਲ ਲਹਿੰਦੀ ਦੇਖੀ ਆ ਨਾ, ਇਹ ਇਸ ਗੱਲੋਂ ਹੀ ਟਿਕੇ ਆ ਵੀ ਹੁਣ ਉੱਥੇ ਮੰਗ ਹੋਣੋਂ ਹਟ ਗਈ ਆ ਵੀ ਅਸੀਂ ਉਹਨਾਂ ਦੇ ਨਾਲ ਰਲਣਾ। ਤੇ ਉਹ ਖਿੱਤਾ ਜਿੱਥੇ ਨਾ ਇੱਕ ਨੋਰਮਲਸੀ ਵਾਪਸ ਪਰਤ ਰਹੀ ਆ, ਉੱਥੇ ਕੋਈ ਵੀ ਸਰਕਾਰ ਐਡਾ ਵੱਡਾ ਕੰਮ ਕਰਾ ਕੇ ਇੰਨੀ ਗੜਬੜ ਨਹੀਂ ਸਹੇੜਦੀ ਹੁੰਦੀ, ਵੀ ਇਹੋ ਜਿਹਾ ਖਿਲਾਰਾ ਨਹੀਂ ਪਾਉਂਦੀ ਜਿਹੜਾ ਇਹਨਾਂ ਤੋਂ ਬਾਅਦ ਦੇ ਵਿੱਚ ਆਪ ਤੋਂ ਹੀ ਸਮੇਟਿਆ ਨਾ ਜਾਵੇ।